ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਸਰ।
ਹਰਿੰਦਰ ਸਿੰਘ ਜੀ, ਕਿੱਥੋਂ ਦੀ ਖਬਰ ਹੈ, ਕਿਵੇਂ ਹੋਇਆ, ਕੀ ਚੱਕਰ, ਸਾਰਾ ਕੁਝ ਦੱਸੋ ਸਾਡੇ ਦਰਸ਼ਕਾਂ ਨੂੰ।
ਇਹ ਫਗਵਾੜਾ ਸਾਈਡ ਦੀ ਗੱਲ ਹੈ ਜੀ, ਜਿੱਥੇ ਮਤਲਬ ਰਾਵਲਪਿੰਡੀ ਥਾਣਾ ਹੈਗਾ, ਉਹਦੇ ਚ ਇਹ ਘਟਨਾ ਵਾਪਰੀ ਸੀਗੀ।
ਜੀ ਜੀ
ਇਹ ਉੱਨੀ ਸੌ ਤਰਾਨਵੇਂ ਦੀ ਘਟਨਾ ਹੈ ਜੀ।
ਜੀ ਜੀ ਜੀ
ਉੱਨੀ ਸੌ ਤਰਾਨਵੇਂ ਦੇ ਵਿੱਚ ਫੇਕ ਐਨਕਾਊਂਟਰ ਦੇ ਵਿੱਚ ਦੋ ਮੁੰਡੇ ਮਾਰਤੇ ਸੀਗੇ, ਜਿਹਦੇ ਵਿੱਚੋਂ ਉਹਦਾ ਫਾਦਰ, ਉਹਦਾ ਦਾਦਾ ਮੁੰਡੇ ਦਾ, ਉਹ ਮਤਲਬ ਮਾਨਯੋਗ ਹਾਈ ਕੋਰਟ ਦੇ ਵਿੱਚ ਵਗ ਗਏ ਸੀ।
ਜੀ
ਹਾਈ ਕੋਰਟ ਦੇ ਵਿੱਚ ਫਿਰ ਉਹਨਾਂ ਦਾ ਕੇਸ ਸਟੇ ਹੋ ਗਿਆ ਸੀ।
ਜੀ
ਸਟੇ ਹੋਣ ਤੋਂ ਬਾਅਦ ਹੁਣ ਮਤਲਬ ਪਰਮਿਸ਼ਨ ਮਿਲੀ ਸੀ, ਜਿਹਦੇ ਵਿੱਚ ਤਿੰਨ ਤਾਂ ਦੋਸ਼ੀ ਪਾਏ ਗਏ, ਦੋ ਬੇਦੋਸ਼ੇ ਕਰਾਰ ਦੇ ਕੇ ਬਰੀ ਕੀਤੇ ਗਏ।
ਜੀ।
ਜਿਹੜਿਆਂ ਨੂੰ ਸਜ਼ਾ ਹੋਈ ਹੈ ਉਹਨਾਂ ਨੂੰ ਅੱਠ ਅੱਠ ਸਾਲ ਦੀ ਸਜ਼ਾ ਤੇ ਪੰਜਾਹ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਹੋਇਆ। ਤੇ ਬਾਕੀ ਦੋ ਬੰਦੇ ਜਿਹੜੇ ਮਤਲਬ ਉਸ ਟਾਈਮ ਤੇ ਕਾਂਸਟੇਬਲ ਸੀਗੇ, ਅੱਜ ਉਹ ਸ਼ਾਇਦ ਉਹ ਏਐਸਆਈ ਬਣੇ ਹੋਏ ਨੇ, ਮਤਲਬ ਉਹਨਾਂ ਨੂੰ ਬਰੀ ਕਰਤਾ ਮਾਨਯੋਗ ਹਾਈ ਕੋਰਟ ਨੇ। ਇਸ ਤਰ੍ਹਾਂ ਦਾ ਜਿਹੜਾ ਨਵਾਂ ਫੈਸਲਾ ਹੈ ਸੀਬੀਆਈ ਕੋਰਟ ਵੱਲੋਂ ਦਿੱਤਾ ਗਿਆ।
ਪਰ ਡਾਕਟਰ ਸਾਹਿਬ, ਦੇਰ ਆਏ ਦਰੁਸਤ ਹੈ। ਜਿਵੇਂ ਤੁਸੀਂ ਦੱਸਿਆ ਵੀ ਤਰਾਨਵੇਂ ਦਾ ਇੱਕ ਇੰਨਾ ਪੁਰਾਣਾ ਕੇਸ ਹੈ, ਇਹ ਸੁਰਖੀਆਂ 'ਚ ਆਇਆ ਸੀ, ਮੈਨੂੰ ਯਾਦ ਆਇਆ, ਅਸੀਂ ਖਬਰ ਕੀਤੀ ਵੀ ਸੀ ਕੁਝ ਸਮਾਂ ਪਹਿਲਾਂ ਤੇ, ਪਰ ਹੁਣ ਇਸ ਪਰਿਵਾਰ ਨੂੰ ਇੱਕ ਇਨਸਾਫ ਮਿਲਿਆ, ਚਾਹੇ ਉਹਦਾ ਪਿਓ ਹੈ ਚਾਹੇ ਦਾਦਾ ਹੈ, ਵੀ ਦੇਖੋ ਇੰਨੇ ਸਾਲਾਂ ਬਾਅਦ ਪ੍ਰਸ਼ਾਸਨ ਕਿੱਥੇ ਜਾਗਿਆ ਨਾ।
ਹਾਂਜੀ, ਦੇਖੋ ਪਹਿਲਾਂ ਤਾਂ ਸਟੇ ਹੋ ਗਿਆ ਜੀ ਕੇਸ ਇਹ, ਫਿਰ ਹੁਣ ਸਟੇ ਤੋਂ ਬਾਅਦ ਚੱਲਿਆ।
ਜੀ
ਮਤਲਬ ਜਿਹੜੇ ਉਹਦੇ ਪੇਰੈਂਟਸ ਨੇ ਬੱਚੇ ਦੇ, ਜਿਹੜਾ ਮਤਲਬ ਫੇਕ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ ਸੀ, ਉਹ ਕਹਿੰਦੇ ਵੀ ਸਾਡੇ ਜੇ ਠੀਕ ਹੈ ਵੀ ਇਨਸਾਫ ਤਾਂ ਮਿਲਿਆ, ਗੱਲ ਕਰ ਅਸੀਂ ਪੂਰੇ ਸੰਤੁਸ਼ਟ ਨਹੀਂ ਹਾਂ, ਅਸੀਂ ਮਤਲਬ ਸਜ਼ਾ ਨੂੰ ਵਧਾਉਣ ਵਾਸਤੇ ਮਾਨਯੋਗ ਹਾਈ ਕੋਰਟ ਦਾ ਰੁਖ ਕਰਾਂਗੇ, ਕਿਉਂਕਿ ਜਿਹੜਾ ਮਤਲਬ ਮਰਡਰ ਤਾਂ ਹੋ ਸਕਦਾ ਦੋ ਮਰਡਰਾਂ ਦੀ ਕਹਾਣੀ ਹੋਵੇ ਇਹ, ਜਿਹਦੇ ਵਿੱਚ ਮਤਲਬ ਕੁਝ ਸਮਾਂ ਤਾਂ ਉਹਨਾਂ ਨੇ ਉਹ ਕਹਿੰਦੇ ਵੀ ਮੌਜ ਮਸਤੀਆਂ ਹੀ ਕੀਤੀਆਂ ਨੇ, ਤੇ ਹੁਣ ਉਹਨਾਂ ਦਾ ਜਿਹੜਾ ਬਾਕੀ ਦਾ ਸਮਾਂ ਉਹ ਜੇਲ੍ਹ ਦੇ ਵਿੱਚ ਬੀਤਣਾ ਚਾਹੀਦਾ ਤੇ ਤਾਉਮਰ ਮਤਲਬ ਜਿਹੜੀ ਸਜ਼ਾ ਉਹ ਹੋਣੀ ਚਾਹੀਦੀ ਹੈ।
ਜੀ, ਜੀ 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 ਜੀ। ਕਿਉਂਕਿ ਡਾਕਟਰ ਸਾਹਿਬ, ਜਿਹੜੀ ਤੁਸੀਂ ਕਹਿ ਰਹੇ ਹੋ ਦੋ ਕਤਲ ਹੋਏ ਨੇ, ਦਫਾ ਤਿੰਨ ਸੌ ਦੋ ਸੈਕਸ਼ਨ ਲੱਗਦਾ ਹੈ, ਤੇ ਜੋ ਮੈਨੂੰ ਕਾਨੂੰਨ ਦੀ ਜਾਣਕਾਰੀ ਹੈ ਤਾਂ ਇਹਨਾਂ ਨੂੰ ਘੱਟੋ ਘੱਟ ਵੀਹ ਸਾਲ ਸਜ਼ਾ ਹੋਣੀ ਚਾਹੀਦੀ ਹੈ। ਤੁਸੀਂ ਕਹਿ ਰਹੇ ਹੋ ਅੱਠ ਅੱਠ ਸਜ਼ਾ ਹੋਈ ਹੈ, ਇੱਥੇ ਵੀ ਸਵਾਲ ਉੱਠਦੇ ਨੇ ਕਿ ਅੱਠ ਸਾਲ ਸਜ਼ਾ ਕਿਉਂ ਕੀਤੀ ਗਈ ਹੈ?
ਦੇਖੋ ਜੀ, ਫਿਰ ਕੋਈ ਧਾਰਾ ਮਤਲਬ ਉਹਦੇ ਵਿੱਚ ਚੇਂਜ ਕੀਤੀ ਜਾਂਦੀ ਹੈ ਨਾ, ਮਾਨਯੋਗ ਕੋਰਟ ਨੂੰ ਤਾਂ ਅਧਿਕਾਰ ਹੁੰਦਾ ਹੈਗਾ ਵੀ ਜਦੋਂ ਕਿਸੇ ਦਾ ਵੀ ਕੋਈ ਫੈਸਲਾ ਉਹ ਕਿਹੜੀ ਧਾਰਾ ਦੇ ਵਿੱਚ ਦਿੱਤਾ ਜਾਂਦਾ, ਉਹ ਜੇ ਧਾਰਾਵਾਂ ਦੇ ਮੁਤਾਬਕ ਫੈਸਲਾ ਹੋਇਆ ਤਾਂ ਹੀ ਉਹਦੇ ਪੇਰੈਂਟਸ ਨੇ ਜਿਹੜੇ ਉਹਨਾਂ ਨੂੰ ਤਸੱਲੀ ਨਹੀਂ ਹੋਈ, ਇਸੇ ਕਰਕੇ ਉਹ ਹਾਈ ਕੋਰਟ ਦਾ ਰੁਖ ਕਰ ਰਹੇ ਨੇ, ਕਿਉਂਕਿ ਵੀ ਮਤਲਬ ਜਿਹੜਾ ਤਿੰਨ ਸੌ ਦੋ ਵਾਲੇ ਮਸਲੇ ਨੇ ਇਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਉਮਰ ਕੈਦ ਤੱਕ ਦਾ ਪ੍ਰਾਵਧਾਨ ਹੁੰਦਾ, ਉਸੇ ਕਰਕੇ ਮਤਲਬ ਅਪੀਲ ਹੈ ਜਿਹੜੀ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਕਰਨ ਨੂੰ ਕਹਿ ਰਹੇ ਹੈ।
ਜੀ ਜੀ ਹਾਂਜੀ, ਡਾਕਟਰ ਸਾਹਿਬ, ਇੱਕ ਆਪਾਂ ਕੱਲ੍ਹ ਨਾ ਮੁੱਦਾ ਕੀਤਾ ਸੀ ਕਿ ਕੱਲ੍ਹ ਇਕੱਤੀ ਤਰੀਕ ਸੀ, ਕੱਲ੍ਹ ਮਹੀਨਾ ਖਤਮ ਹੋਇਆ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਕੱਲ੍ਹ ਡੈਡਲਾਈਨ ਸੀ, ਤੇ ਤੁਹਾਨੂੰ ਦੱਸ ਦੇਣਾ ਕਿ ਕੱਲ੍ਹ ਸ਼ਾਮ ਨੂੰ ਯਾਨੀ ਕਿ ਡੀਜੀਪੀ ਗੌਰਵ ਯਾਦਵ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ।
ਹਾਂਜੀ ਹਾਂਜੀ,
ਉਹਨਾਂ ਨੇ ਦੱਸਿਆ ਵੀ ਅਸੀਂ ਯਾਨੀ ਕਿ ਸੋਲਾਂ ਹਜ਼ਾਰ ਕਿੰਨੇ ਵਿਅਕਤੀਆਂ ਨੂੰ ਕਾਬੂ ਕੀਤਾ ਹੈ ਤੇ ਉਹ ਕਹਿ ਰਹੇ ਨੇ ਅੱਠ ਸੌ ਕਿਲੋ ਤੋਂ ਉੱਪਰ ਹੈਰੋਇਨ ਬਰਾਮਦ ਕੀਤੀ ਗਈ ਹੈ। ਹਰ ਵਾਰ ਸਵਾਲ ਉੱਠਦਾ ਹੈ, ਤੁਸੀਂ ਵੀ ਸਹੀ ਕਹਿੰਦੇ ਹੋ, ਸਵਾਲ ਬਣਦਾ ਵੀ ਹੈ ਵੀ ਅੱਠ ਸੌ ਕਿਲੋ ਹੈਰੋਇਨ ਕਿੱਥੋਂ ਆਈ, ਤੇ ਨਵਾਂ ਇੱਕ ਸ਼ੋਸ਼ਾ ਛੇੜਿਆ ਕਿ ਅਸੀਂ ਆਈਸ ਡਰੱਗ ਵੀ ਬਰਾਮਦ ਕੀਤੀ ਹੈ। ਹੁਣ ਇਹ ਆਈਸ ਨਸ਼ਾ ਕਿੱਥੋਂ ਆ ਗਿਆ, ਇਹ ਸਾਨੂੰ ਸਮਝ ਨਹੀਂ ਆ ਰਹੀ। ਪੁਲਿਸ ਵਾਲੇ ਕਦੇ ਆਈਸ ਬਣਾ ਦਿੰਦੇ ਆ, ਕਦੇ ਕੀ ਕਰ ਦਿੰਦੇ ਆ।
ਇਹ ਸਾਰੇ ਜੀ ਪਲਾਂਟ ਸੌਦੇ ਨੇ, ਇਹਨਾਂ ਨੂੰ ਪਲਾਂਟ ਕੀਤਾ ਜਾਂਦਾ। ਬਸ ਜਿਹੜਾ ਵੀ ਕੋਈ ਫਸ ਗਿਆ ਉਹਦੇ ਤੇ, ਚਾਹੇ ਉਹ ਬੀੜੀ ਪੀਂਦਾ ਫਸ ਗਿਆ, ਉਹਦੇ ਤੇ ਮਤਲਬ ਜਿਹੜਾ ਇਹ ਪਲਾਂਟ ਕੀਤਾ ਸਮਾਨ ਹੁੰਦਾ ਇਹ ਇਹਦੇ ਤੇ ਪਾ ਦਿੰਦੇ ਨੇ ਸਮਾਨ।
ਜੀ
ਕਿਉਂਕਿ ਜੇ ਤਾਂ ਜਿੱਥੋਂ ਇਹ ਦਿਖਾਇਆ ਜਾਂਦਾ, ਅਸਲ ਤਾਂ ਗੱਲ ਤਾਂ ਇਹ ਹੈ ਜੀ, ਜੇ ਉਹ ਗੱਡੀ ਜਿਹੜੀ ਇਹ ਗੱਡੀ ਦਿਖਾਉਂਦੇ ਨੇ ਵੀ ਆਹ ਗੱਡੀ ਦੇ ਵਿੱਚ ਉੱਥੇ ਗਏ, ਉਹ ਗੱਡੀ ਦੀ ਜਿਹੜੀ ਲੌਂਗ ਬੁੱਕ ਆ ਉਹਦੇ ਤੇ ਉਹ ਮਤਲਬ ਉਹ ਦੱਸਦੀ ਹੈ, ਦੱਸੇ ਵੀ ਉਹ ਉੱਥੇ ਪਹੁੰਚੇ ਨੇ ਇੰਨੇ ਵਜੇ ਜਾਂ ਨਾ ਪਹੁੰਚੇ ਨੇ।
ਜੀ ਜੀ
ਗੱਲ ਕਰ ਕੋਈ ਇਸ ਚੀਜ਼ ਨੂੰ ਥੋੜਾ ਜਿਹਾ ਨਾ ਮਤਲਬ ਸੈਕੰਡ ਕਲਾਸ ਵਾਲਾ ਵਰਤਾਰਾ ਜਿਹੜਾ ਉਹ ਚੱਲ ਰਿਹਾ। ਇਸ ਕਰਕੇ ਜਿਹੜਾ ਪੂਰੇ ਠੋਸ ਸਬੂਤ ਨੇ ਉਹ ਇਕੱਠੇ ਨਹੀਂ ਕੀਤੇ ਜਾਂਦੇ, ਜੋ ਕੋਰਟਾਂ ਦੇ ਉੱਤੇ ਪ੍ਰੈਸ਼ਰ ਨੇ। ਇਸ ਕਰਕੇ ਮਤਲਬ ਜਿਹੜੇ ਲੋਕਾਂ ਨੂੰ ਜਿਹੜਾ ਫਰਜ਼ੀ ਇਹ ਕੇਸ ਨੇ ਇਹਨਾਂ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਜਾਂਦਾ। ਜੇ ਇਹਨਾਂ ਦੀ ਤਹਿਕੀਕਾਤ ਨਾਲ ਇਨਵੈਸਟੀਗੇਟ ਕੀਤੀ ਜਾਵੇ ਤਾਂ ਪਤਾ ਲੱਗੇ, ਤਾਂ ਮਤਲਬ ਅਸਲੀਅਤ ਸਾਹਮਣੇ ਆ ਸਕਦੀ ਹੈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਵੀ ਸਾਹਮਣੇ ਆ ਸਕਦਾ।
ਤੁਸੀਂ ਹੋਰ ਵੀ ਇੱਕ ਅਪਡੇਟ ਦੇ ਰਹੇ ਸੀ ਕਿ ਇੱਕ ਪੁਲਿਸ ਮੁਲਾਜ਼ਮ ਵੱਲੋਂ ਫਾਇਰ ਕੀਤਾ ਗਿਆ, ਕਿੱਥੇ ਕੋਈ ਜ਼ਖਮੀ ਹੋਇਆ, ਉਹ ਕਿੱਥੇ ਦੀ ਘਟਨਾ ਹੈ?
ਉਹ ਲੁਧਿਆਣੇ ਹੋਇਆ ਜੀ, ਸੋਲਾਂ ਸਤਾਰਾਂ ਅਪ੍ਰੈਲ ਦੀ ਗੱਲ ਹੈ।
ਜੀ
ਉਹ ਬੰਦੇ ਬੈਠੇ ਉਹ ਸ਼ਰਾਬ ਪੀ ਰਹੇ ਸੀ ਪੁਲਿਸ ਵਾਲਿਆਂ ਦੇ ਨਾਲ ਹੀ, ਕਿਉਂਕਿ ਪੁਲਿਸ ਵਾਲਿਆਂ ਨੂੰ ਤਾਂ ਸ਼ਰਾਬ ਪੀਣ ਦੀ ਇਜਾਜ਼ਤ ਹੁੰਦੀ ਹੈ ਨਾ, ਇਸ ਕਰਕੇ ਉਹਦੇ ਨਾਲ ਸ਼ਰਾਬ ਪੀਤੀ ਜਾਂਦੇ, ਚੌੜ ਚੌੜ ਦੇ ਵਿੱਚ ਹਾਈ ਕਰਨ ਲੱਗੇ।
ਜੀ ਜੀ ਜੀ
ਉਹ ਕਹਿੰਦੇ ਵੀ ਮਤਲਬ ਉਹਦੇ ਆਪਦਾ ਜਿਹੜਾ ਰਿਵਾਲਵਰ ਸੀਗਾ, ਡਿਊਟੀ ਰਿਵਾਲਵਰ, ਤੇ ਉਹਦਾ ਸਿਰ 'ਚ ਫਾਇਰ ਮਾਰਿਆ ਤੇ ਉਹਦੀ ਡੈੱਡ ਬੋਡੀ ਸੀ ਜਿਹੜੀ ਉਹ ਇੱਕ ਨਹਿਰ ਦੇ ਵਿੱਚ ਸਿੱਟਤੀ ਸੀ।
ਜੀ
ਜਦੋਂ ਹੁਣ ਨਹਿਰ ਦੇ ਵਿੱਚੋਂ ਉਹਦੀ ਡੈੱਡ ਬੋਡੀ ਪਿਛਲੇ ਦਿਨੀ ਮਿਲੀ ਹੈ, ਤਾਂ ਮਤਲਬ ਜਿਹੜੇ ਹੈਰਾਨੀਜਨਕ ਖੁਲਾਸੇ ਨੇ ਉਹ ਹੋਏ ਨੇ। ਨਾ ਤਾਂ ਉਹਨਾਂ ਨੇ ਵਾਰਸਾਂ ਨੂੰ ਦੱਸਿਆ, ਨਾ ਥਾਣੇ 'ਚ ਜਾ ਕੇ ਦੱਸਿਆ। ਇਸ ਕਰਕੇ ਹੁਣ ਜਿਹੜਾ ਉਹ ਕੇਸ ਮਤਲਬ ਪੁਲਿਸ ਤਿਆਰ ਕਰ ਰਹੀ ਹੈ ਤੇ ਮਾਂ ਪਿਓ ਨੇ ਜਿਹੜੇ ਉਹ ਵੀ ਵਿਚਾਰੇ ਹੁਣ ਇਸੇ ਚੱਕਰ 'ਚ ਫਿਰਦੇ ਰਹਿਣਗੇ।
ਕਿਉਂਕਿ ਡਾਕਟਰ ਸਾਹਿਬ ਤੁਸੀਂ ਸਹੀ ਗੱਲ ਕਿਹਾ ਵੀ ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਕਿੱਥੇ ਵੀ ਸ਼ਰਾਬ ਪੀ ਸਕਦੇ ਨੇ।
ਗੋਰਾ ਗੋਰਾ ਉਹਦਾ ਨਾਮ।
ਜੇ ਕੋਈ ਤੁਹਾਡੇ ਮੇਰੇ ਵਰਗਾ ਬੰਦਾ ਕਿਸੇ ਸੜਕ ਤੇ ਖੜ੍ਹ ਜੇ ਨਾ ਬਾਹਰ, ਤਾਂ ਅਗਲਾ ਉੱਥੇ ਪੁਲਿਸ ਮੁਲਾਜ਼ਮ ਕਹਿੰਦਾ ਤੁਸੀਂ ਇੱਥੇ ਸ਼ਰਾਬ ਕਿਉਂ ਪੀ ਰਹੇ ਹੋ, ਉਹ ਜੋ ਮਰਜ਼ੀ ਕਰ ਸਕਦੇ ਨੇ। ਕਈ ਐਵੇਂ ਦੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਤੇ ਸਭ ਤੋਂ ਵੱਡੀ ਡਾਕਟਰ ਸਾਹਿਬ ਮੈਂ ਇੱਕ ਤੁਹਾਨੂੰ ਹੋਰ ਅਪਡੇਟ ਦੇਣਾ, ਤੁਹਾਨੂੰ ਪਤਾ ਹੀ ਹੋਣਾ ਵੈਸੇ ਕਿ ਭਗਵੰਤ ਮਾਨ ਸਰਕਾਰ ਨੇ ਕੀਤਾ ਹੋਇਆ ਨਵਾਂ ਕਾਨੂੰਨ ਪਿਛਲੇ ਸਾਲ ਕਰਤਾ ਸੀ ਵੀ ਕੋਈ ਵੀ ਚਾਹੇ ਐਸ ਐਚ ਓ ਹੈ, ਕੋਈ ਪੁਲਿਸ ਮੁਲਾਜ਼ਮ ਹੈ, ਉਹ ਜਦੋਂ ਥਾਣੇ ਵਿੱਚ ਹੋਏਗਾ ਤਾਂ ਵਰਦੀ ਪਾਏਗਾ। ਜੇਕਰ ਉਹ ਗੱਡੀ ਡਰਾਈਵ ਕਰ ਰਿਹਾ ਤਾਂ ਉਹ ਆਪਣੀ ਵਰਦੀ ਵਿੱਚ ਟੰਗੇਗਾ ਨਹੀਂ, ਪਾ ਕੇ ਜਾਏਗਾ ਜਾਂ ਥਾਣੇ ਵੀ ਰੱਖੇਗਾ। ਪਰ ਅੱਜ ਵੀ ਡਾਕਟਰ ਸਾਹਿਬ ਕਈ ਪੁਲਿਸ ਮੁਲਾਜ਼ਮ ਐਸੇ ਨੇ ਜਿਹੜੇ ਕਿ ਔਨ ਡਿਊਟੀ ਨਹੀਂ ਹੁੰਦੇ, ਪਰ ਉਹਨਾਂ ਦੀਆਂ ਵਰਦੀਆਂ ਗੱਡੀਆਂ ਵੀ ਟੰਗੀਆਂ ਹੁੰਦੀਆਂ ਔਰ ਸਿਰਫ ਡਰਾਵਾ ਦੇਣ ਲਈ ਜਾਂਦੇ ਨੇ ਬਾਜ਼ਾਰਾਂ ਦੇ ਵਿੱਚ ਵੱਡੇ ਵੱਡੇ।
ਹਾਂਜੀ, ਇਹ ਤਾਂ ਫਿਰ ਖੁੱਲੀ ਖੇਡ ਹੈ ਨਾ, ਇਹ ਕੋਈ ਪੁਲਿਸ ਰਾਜ ਜਿਹੜਾ ਕੋਈ ਅੱਜ ਦਾ ਨਹੀਂ ਹੈ, ਪਿਛਲੀਆਂ ਸਰਕਾਰਾਂ ਦੇ ਵੱਲੋਂ ਪਾਏ ਹੋਏ ਪੂਰਨੇ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ, ਕਿਉਂਕਿ ਪਿਛਲੀਆਂ ਅਕਾਲੀ ਦਲ ਸਰਕਾਰ ਨੇ ਵੀ ਪੁਲਿਸ ਰਾਜ ਬਣਾਇਆ, ਕਾਂਗਰਸ ਵਾਲਿਆਂ ਨੇ ਵੀ ਪੁਲਿਸ ਰਾਜ ਬਣਾਇਆ, ਤੇ ਮਤਲਬ ਜਿਹੜਾ ਇਹ ਪੁਲਿਸ ਦਾ ਰਾਜ ਸਥਾਪਿਤ ਕਰਨਾ ਹੁੰਦਾ, ਇਹ ਲੋਕਾਂ ਦੇ ਮਤਲਬ ਗਲੇ ਦੀ ਹੱਡੀ ਬਣ ਜਾਂਦਾ।
ਜੀ ਜੀ ਜੀ
ਇਹਦੇ ਵਿੱਚ ਲੋਕਾਂ ਨਾਲ ਵਧੀਕੀਆਂ ਕੀਤੀਆਂ ਜਾਂਦੀਆਂ ਨੇ ਸੱਤਾ ਦੇ ਨਸ਼ੇ ਦੇ ਵਿੱਚ ਤੇ ਡਾਂਗ ਦੇ ਨਸ਼ੇ ਦੇ ਵਿੱਚ। ਇਸ ਕਰਕੇ ਲੋਕ ਨੇ ਜਿਹੜੇ ਫਿਰ ਉਹ ਸੋਚਣ ਵਾਸਤੇ ਮਜਬੂਰ ਹੋ ਜਾਂਦੇ ਨੇ। ਲੋਕ ਇੱਕ ਬਦਲਾਅ ਚਾਹੁੰਦੇ ਨੇ ਜਿਹਦੇ ਵਿੱਚ ਲੋਕਾਂ ਦੀ ਕਦਰ ਹੋਵੇ, ਵੋਟਰਾਂ ਦੀ ਕਦਰ ਹੋਵੇ। ਇਹ ਨਹੀਂ ਵੀ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਨੇ, ਜਿਹੜੇ ਲੋਕਾਂ ਨੇ ਸਰਕਾਰਾਂ ਬਣਾਈਆਂ ਹੁੰਦੀਆਂ ਨੇ, ਬਦਕਿਸਮਤੀ ਹੈ ਵੀ ਉਹਨਾਂ ਦੇ ਉੱਤੇ ਹੀ ਡੰਡਾ ਚੱਲਦਾ ਤੇ ਉਹਨਾਂ ਦੇ ਉੱਤੇ ਹੀ ਪਰਚਾ ਹੁੰਦਾ ਤੇ ਉਹਨਾਂ ਦੇ ਉੱਤੇ ਹੀ ਸਿਰਾਂ ਦੇ ਵਿੱਚ ਫੈਰ ਵੱਜਦੇ ਨੇ, ਚਾਹੇ ਲੱਤਾਂ 'ਚ ਵੱਜਦੇ ਹੋਣ। ਬਦਕਿਸਮਤੀ ਇਹ ਹੈ ਬਸ ਵੀ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਜਦੋਂ ਉਹ ਸੱਤਾ ਤੇ ਸੱਤਾ ਸੁੱਖ ਭੋਗਣ ਲੱਗ ਜਾਂਦੀ ਹੈ ਤਾਂ ਉਹਦੀਆਂ ਦੂਰੀਆਂ ਨੇ ਜਿਹੜੀਆਂ ਪਬਲਿਕ ਨਾਲੋਂ ਕਾਫੀ ਵੱਧ ਜਾਂਦੀਆਂ ਨੇ।
ਜੀ ਤੁਹਾਨੂੰ ਮੈਂ ਦੱਸ ਦਿੰਦਾ ਕਿ ਕੱਲ ਜਿਹੜਾ ਕਿ ਵਿਕਰਮ ਮਜੀਠੀਆ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਵੀ ਆਪ ਪਾਰਟੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਹੈ ਉਹਦੇ 'ਚ ਕੁਝ ਨਹੀਂ ਕਰ ਰਹੀ, ਨਜਾਇਜ਼ ਪਰਚੇ ਪਾ ਰਹੀ ਹੈ ਨੌਜਵਾਨਾਂ ਤੇ, ਇਹ ਇੱਕ ਮੁਹਿੰਮ ਦਾ ਹਿੱਸਾ ਬਣਾ ਕੇ। ਤਾਂ ਜਿਹੜੇ ਮੰਤਰੀ ਕਟਾਰੂ ਚੱਕ ਨੇ ਉਹਨਾਂ ਨੂੰ ਜਵਾਬ ਦਿੱਤਾ, ਠੋਕਵਾ ਜਵਾਬ ਦਿੱਤਾ ਵਿਕਰਮ ਮਜੀਠੀਆ ਨੂੰ ਵੀ ਪਹਿਲਾਂ ਆਪਣੇ ਮੰਜੇ ਥੱਲੇ ਸੋਟਾ ਮਾਰੋ, ਕਿਉਂਕਿ ਸਭ ਤੋਂ ਜ਼ਿਆਦਾ ਪਰਚੇ ਤੁਹਾਡੀ ਸਰਕਾਰ ਵਿੱਚ ਨੌਜਵਾਨਾਂ ਦੇ ਪਏ ਹੈ, ਜਿਹੜੇ ਕਿ ਗੋਲੀਆਂ ਦੇ ਪਾਊਡਰ ਦੇ ਪਏ ਹੈ, ਜਿਹੜਾ ਨਸ਼ਾ ਕਦੇ ਸੁਣਿਆ ਨਹੀਂ ਸੀ ਕਿਸੇ ਨੇ।
ਹਾਂਜੀ, ਇਹ ਤਾਂ ਫਿਰ ਕਟਾਰੂ ਚੱਕ ਸਾਹਿਬ ਨੇ ਤਾਂ ਜਵਾਬ ਦੇਣਾ ਹੱਕ ਬਣਦਾ ਹੈਗਾ, ਕਿਉਂਕਿ ਜ਼ਿੰਮੇਵਾਰ ਬੰਦੇ ਨੇ ਸਰਕਾਰ ਦੇ ਵਿੱਚ ਕੈਬਨਿਟ ਰੈਂਕ ਦੇ ਮੰਤਰੀ ਨੇ।
ਜੀ
ਮਤਲਬ ਜਿਹੜਾ ਵੀ ਉਹ ਹੁਣ ਉਹ ਕਈ ਤਾਂ ਉਹਨਾਂ ਨੇ ਕਿਹਾ ਵੀ ਛੱਜ ਬੋਲੇ ਤਾਂ ਛਾਲਣੀ ਵੀ, ਮਤਲਬ ਕਹਿਣ ਦਾ ਭਾਵ ਇਹ ਹੈ ਵੀ ਉਹਨਾਂ ਨੇ ਤਾਂ ਆਪ ਜਿਹੜਾ ਪਰਚਾਵਾਦ ਤੇ ਪੁਲਿਸ ਰਾਜ ਨੂੰ ਜਿਹੜਾ ਪ੍ਰੋਤਸਾਹਨ ਕੀਤਾ ਉਹ ਇਹਨਾਂ ਨੇ ਹੀ ਸ਼ੁਰੂ ਕੀਤਾ, ਬਾਦਲ ਸਾਹਿਬ ਨੇ ਨਹੀਂ ਸ਼ੁਰੂ ਕੀਤਾ ਹੈ। ਜਦੋਂ ਇਹਨਾਂ ਦੇ ਹੱਥ 'ਚ ਸਰਕਾਰ ਦੀ ਬਾਗਡੋਰ ਆ ਗਈ ਤਾਂ ਮਤਲਬ ਸਾਡੇ ਜਿਹੜੇ ਮਾਨਯੋਗ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸਾਈਡ ਤੇ ਕਰਕੇ ਇਹਨਾਂ ਨੇ ਆਪਣੀਆਂ ਮਨਮਰਜ਼ੀਆਂ ਕੀਤੀਆਂ, ਜਿਹਦੇ ਕਰਕੇ ਮਤਲਬ ਲੋਕਾਂ ਦੇ ਨੱਕੋਂ ਬੁੱਲੋਂ ਲਹਿ ਗਏ।
ਜੀ
ਨਹੀਂ ਤਾਂ ਬਾਦਲ ਸਾਹਿਬ ਹੁੰਦੇ ਤਾਂ ਲੋਕਾਂ ਦੇ ਹੁੰਦੇ ਮਤਲਬ ਬਾਦਲ ਸਾਹਿਬ ਦੀ ਜੈ ਜੈਕਾਰ ਹੀ ਰਹੀ ਹੈ। ਜਦੋਂ ਸੱਤਾ ਇਹਨਾਂ ਦੇ ਹੱਥ 'ਚ ਆ ਗਈ ਤਾਂ ਇਹਨਾਂ ਨੇ ਪੁਲਿਸ ਰਾਜ ਬਣਾਇਆ, ਉਦੋਂ ਬਾਅਦ ਕੈਪਟਨ ਸਾਹਿਬ ਆ ਗਏ, ਕਾਂਗਰਸ ਆ ਗਈ, ਉਦੋਂ ਬਾਅਦ ਫਿਰ ਹੋਰ ਆ ਗਏ। ਮਤਲਬ ਜਦੋਂ ਵੀ ਸੱਤਾ ਸੁੱਖ ਮਾਨੰਦ ਜਦੋਂ ਪੌੜੀਆਂ ਮਤਲਬ ਪੁਲਿਸ ਨੂੰ ਵਰਤਣ ਲੱਗ ਜਾਂਦੇ ਨੇ, ਉਦੋਂ ਲੋਕ ਫਿਰ ਇਸ ਗੱਲ ਨੂੰ ਚੰਗਾ ਨਹੀਂ ਸਮਝਦੇ। ਲੋਕ ਅਗਲੀਆਂ ਇਲੈਕਸ਼ਨਾਂ ਦੇ ਵਿੱਚ ਕੋਈ ਹੋਰ ਰਿਜ਼ਲਟ ਦੇਣ ਵਾਸਤੇ ਮਜਬੂਰ ਹੋ ਜਾਂਦੇ ਨੇ।
ਹਾਂ, ਤੁਸੀਂ ਸਹੀ ਕਿਹਾ। ਦੇਖੋ ਵੀ ਉਹ ਰਿਜ਼ਲਟ ਫਿਰ ਅਕਾਲੀ ਦਲ ਨੂੰ ਮਿਲਿਆ ਵੀ, ਅੱਜ ਤੱਕ ਭੁਗਤ ਵੀ ਰਿਹਾ ਅਕਾਲੀ ਦਲ। ਤੇ ਤੁਹਾਨੂੰ ਮੈਂ ਦੱਸ ਦਿੰਦਾ ਕਿ ਕਈ ਜਿਹੜੇ ਪਰਚੇ ਪਾਏ ਗਏ, ਕਈ ਨੌਜਵਾਨ ਅਜੇ ਵੀ ਅੰਦਰ ਨੇ, ਜਿਹੜੇ ਕਿ ਝੂਠੇ ਪਰਚੇ ਪਾਏ ਗਏ, ਗੋਲੀਆਂ ਦੇ, ਪਾਊਡਰਾਂ ਦੇ, ਜਾਂ ਕਹਿ ਲਓ ਵੀ ਲਿਕੁਇਡ ਕਹਿ ਲਓ, ਕੁਛ ਵੀ ਪਾਇਆ ਗਿਆ, ਲਾਹਨ ਕਹਿ ਲਓ, ਤਾਂ ਨਜਾਇਜ਼ ਪਰਚੇ ਪਾਏ ਗਏ। ਉਹ ਸ਼ੁਰੂਆਤ ਉਸ ਦੌਰ ਤੋਂ ਹੀ ਹੋਈ। ਸਾਰਿਆਂ ਨੂੰ ਆਸ ਸੀ ਵੀ ਕਾਂਗਰਸ ਸਰਕਾਰ ਆਏਗੀ, ਉਹ ਸ਼ਾਇਦ ਕੋਈ ਨਵਾਂ ਪ੍ਰਧਾਨ ਲਿਆਏ, ਪ੍ਰਧਾਨ ਕੋਈ ਕੋਈ ਨਾ ਕੋਈ ਚੇਂਜ ਕਰਾਏਗੀ, ਉਦੋਂ ਵੀ ਕੁਛ ਨਹੀਂ ਹੋਇਆ। ਹਾਂ, ਮੰਨਦੇ ਹਾਂ ਵੀ ਜਿਹੜਾ ਹੁਣ ਸਰਕਾਰ ਆਈ ਹੈ, ਹੁਣ ਪਰਚੇ ਨਹੀਂ ਪਾਏ ਗਏ। ਹਾਂ, ਉਹਨਾਂ ਦੇ ਘਰ ਜ਼ਰੂਰ ਤੋੜੇ ਗਏ ਆ ਜਿਹੜੇ ਨਸ਼ਾ ਤਸਕਰ ਨੇ। ਉਹਦੇ ਵਿੱਚ ਇਹ ਵੀ ਹੈ ਕਿ ਜਿਵੇਂ ਉਹ ਚਿੱਟਾ ਕਿਉਂ, ਉਹ ਜਿਹੜੀ ਇੰਸਟਾਗ੍ਰਾਮ ਤੇ ਪੁਲਿਸ ਕਾਂਸਟੇਬਲ ਸੀ ਅਮਨਦੀਪ, ਉਹ ਕਾਬੂ ਕੀਤੀ ਗਈ, ਕਈ ਹੋਰ ਪੁਲਿਸ ਵਾਲੇ ਜਿਹੜੇ ਰਿਸ਼ਵਤ ਲੈ ਰਹੇ ਸੀ, ਕਈ ਪਟਵਾਰੀ ਤੱਕ, ਯਾਨੀ ਕਿ ਐਸਪੀ ਰੈਂਕ ਤੱਕ ਦੇ ਅਫਸਰ ਭਗਵੰਤ ਮਾਨ ਜੀ ਨੇ ਸਸਪੈਂਡ ਕੀਤੇ ਨੇ।
ਹਾਂਜੀ, ਕਰਪਸ਼ਨ ਦੇ ਖਿਲਾਫ ਜ਼ੀਰੋ ਟੋਲਰੈਂਸ ਹੈ ਸਰਕਾਰ ਦੀ।
ਜੀ
ਮਤਲਬ ਇਹਦੇ ਵਿੱਚ ਲੋਕ ਜੇ ਇਸ ਗੱਲ ਨੂੰ ਚੰਗਾ ਵੀ ਕਹਿ ਰਹੇ ਨੇ, ਲੋਕ ਇਸ ਗੱਲ ਨੂੰ ਨਿੰਦ ਨਹੀਂ ਰਹੇ।
ਜੀ ਜੀ
ਗੱਲ ਕਰ ਜਿਹੜੇ ਵੀ ਆਹ ਮਤਲਬ ਮਾਰ ਮਰਾਈ ਹੈ, ਝੂਠੇ ਪਰਚੇ ਦੂਸਰੇ ਨੇ। ਤੇ ਹੁਣ ਇੱਕ ਨਵਾਂ ਜਾਦਵ ਸਾਹਿਬ ਦਾ ਬਿਆਨ ਆਇਆ ਵੀ ਜਿਹੜੇ ਵੀ ਬੰਦੇ ਜ਼ਮਾਨਤ ਤੇ ਹੋਣਗੇ ਉਹਨਾਂ ਦੇ ਮਤਲਬ ਜਿਹੜੀ ਬੇੜੀਆਂ ਪਾ ਕੇ ਛੱਡੇ ਜਾਣਗੇ ਤਾਂ ਕਿ ਉਹਨਾਂ ਦੀ ਜਿਹੜੀ ਹਰਕਤ ਹੈ ਉਹ ਹਰ ਇੱਕ ਹਰਕਤ ਦੇ ਉੱਤੇ ਨਜ਼ਰ ਰੱਖੀ ਜਾ ਸਕੇ। ਮਤਲਬ ਜੇ ਬੇੜੀਆਂ ਵਾਲਾ ਸਿਸਟਮ ਹੈ ਤਾਂ ਕਾਫੀ ਲੋਕਾਂ ਦੇ ਮੁਲਾਜ਼ਮ ਤਬਕੇ ਦੇ ਵੀ ਚਾਹੀਦਾ।
ਜੀ
ਜਿਹੜੇ ਬੰਦਿਆਂ ਦੇ ਦੇ ਕੇਸ ਤਿਆਰ ਕਰਦੇ ਨੇ ਉਹ ਉੱਥੇ ਗਈ ਨਹੀਂ ਹੁੰਦੇ, ਉਹਨਾਂ ਉਹ ਬੇੜੀ ਵਾਲਾ ਸਿਸਟਮ ਹੈ ਜਿਹੜਾ ਉਹ ਵੀ ਮਤਲਬ ਉਹਨਾਂ ਦਾ ਦੱਸੇ, ਲੋਕੇਸ਼ਨ ਉਹਨਾਂ ਦੀ ਦੱਸੇ ਵੀ ਕਿੱਥੇ ਨੇ ਇਹ ਇਸ ਟਾਈਮ ਤੇ, ਉਸ ਟਾਈਮ ਦੇ ਉੱਤੇ ਕਿੱਥੇ ਸੀ, ਪਰਚਾ ਕਿੱਥੇ ਪਾਇਆ। ਜੇ ਬੇੜੀ ਸਿਸਟਮ ਮਤਲਬ ਪਬਲਿਕ ਦੇ ਵੀ ਪਾਉਣਾ ਤੇ ਨਾਲ ਜਿਹੜਾ ਪ੍ਰਸ਼ਾਸਨ ਹੈ, ਮੁਲਾਜ਼ਮ ਨੇ ਵੱਡੇ, ਇਹਨਾਂ ਦੇ ਵੀ ਪਾਈ ਜਾਵੇ ਤਾਂ ਮਤਲਬ ਹਕੀਕਤ ਹੈ ਜਿਹੜੀ ਉਹ ਲੋਕਾਂ ਦੇ ਸਾਹਮਣੇ ਆ ਸਕਦੀ ਹੈ। ਇਹਦਾ ਕੋਈ ਮਾੜਾ ਇਫੈਕਟ ਨਹੀਂ ਹੈ, ਚੰਗੀ ਗੱਲ ਹੈ।
ਹਾਂ, ਕਿਉਂਕਿ ਦੇਖੋ ਰੋਜ਼ਾਨਾ ਹੀ ਪੰਜਾਬ ਤੋਂ ਅੱਜ ਕੱਲ੍ਹ ਖਬਰਾਂ ਆ ਰਹੀਆਂ ਵੀ ਫਲਾਣੀ ਜਗ੍ਹਾ ਤੇ ਐਨਕਾਊਂਟਰ ਹੋ ਗਿਆ, ਔਰ ਕਿਹਾ ਕੀ ਜਾਂਦਾ ਹੈ ਕਿ ਅਸੀਂ ਬਰਾਮਦੀ ਕਰਾਉਣ ਗਏ ਸੀ ਤਾਂ ਸ਼ਾਤਰ ਨੇ ਜਿਹੜੇ ਨੂੰ ਅਸੀਂ ਲੈ ਗਏ ਬਰਾਮਦੀ ਕਰਾਉਣ, ਜੋ ਵੀ ਸੀ ਗੈਂਗਸਟਰ ਸੀ, ਗੁੰਡਾ ਸੀ, ਬਦਮਾਸ਼ ਸੀ, ਤਾਂ ਉਸਨੇ ਮੌਕਾ ਦੇਖ ਕੇ ਹਥਿਆਰ ਕੱਢ ਸਾਡੇ ਤੇ ਫਾਇਰ ਕਰਤਾ, ਜਵਾਬੀ ਕਾਰਵਾਈ ਅਸੀਂ ਕੀਤੀ। ਤੁਸੀਂ ਸਹੀ ਕਹਿ ਰਹੇ ਹੋ, ਜੇ ਲੋਕੇਸ਼ਨਾਂ ਟਰੇਸ ਹੋਣਗੀਆਂ ਤਾਂ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਮੌਕੇ ਤੇ ਹੋਏਗਾ, ਕਿਉਂਕਿ ਕਈ ਪਰਿਵਾਰਾਂ ਨੇ ਇਹ ਮੁੱਦੇ ਉਠਾਏ ਨੇ ਕਿ ਸਾਡਾ ਮੁੰਡਾ ਤਾਂ ਜੀ ਘਰ ਬੈਠਾ ਸੀ, ਉਹਨੂੰ ਜਾ ਕੇ ਐਨਕਾਊਂਟਰ ਦਿਖਾਤਾ, ਤਾਂ ਉਹ ਪਰਿਵਾਰਾਂ ਨੂੰ ਰਾਹਤ ਮਿਲੇਗੀ।
ਹਾਂਜੀ, ਦੇਖੋ ਜਿਹੜੇ ਆ ਤਰਾਨਵੇਂ ਚ ਮਾਰੇ ਨੇ, ਜਿਹੜੇ ਇਹ ਤਰਾਨਵੇਂ ਚ ਮਾਰੇ ਨੇ, ਜੇ ਮਤਲਬ ਜਿਹੜੀ ਉਹ ਬੇੜੀ ਬੇੜੀ ਸਿਸਟਮ ਕੀ ਹੈ, ਇੱਕ ਕੜਾ ਹੁੰਦਾ, ਕੜਾ ਜਾਂ ਉਹਦੇ ਪੈਰ 'ਚ ਪਾਇਆ ਜਾਂਦਾ, ਉਹਦਾ ਨੈੱਟ ਨਾਲ ਸੰਬੰਧ ਜੋੜਿਆ ਜਾਂਦਾ, ਨੈੱਟ ਦੇ ਉੱਤੇ ਸਾਰਾ ਕੁਝ ਆ ਜਾਂਦਾ, ਰਿਕਾਰਡ ਹੋ ਜਾਂਦਾ।
ਜੀ ਜੀ
ਮਤਲਬ ਇਹ ਹੋ ਜਾਂਦਾ ਤਾਂ ਹੋ ਸਕਦਾ ਜਿਹੜਾ ਉਹ ਤਰਾਨਵੇਂ ਵਾਲਾ ਫੇਕ ਐਨਕਾਊਂਟਰ ਸੀਗਾ ਜਿਹਦੇ 'ਚ ਮਾਨਯੋਗ ਸੀਬੀਆਈ ਕੋਰਟ ਨੇ ਸਜ਼ਾ ਦਿੱਤੀ ਹੈ, ਉਹ ਨਾ ਸਜ਼ਾ ਹੁੰਦੀ ਉਹਨਾਂ ਨੂੰ, ਨਾ ਉਹ ਮਰਦੇ, ਮਤਲਬ ਅਸਲੀਅਤ ਹੁੰਦੀ। ਜੇ ਕੁਦਰਤੀ ਉਹ ਪਹਿਲਾਂ ਤੋਂ ਇਹ ਸਿਸਟਮ ਚੱਲਿਆ ਹੁੰਦਾ ਜਾਂ ਸਰਕਾਰ ਹੁਣ ਵੀ ਇਹ ਇੱਕ ਨਵਾਂ ਮਤਲਬ ਜਿਹੜਾ ਫੈਸਲਾ ਹੈ ਇਹ ਲਵੇ ਵੀ ਹਰ ਇੱਕ ਦੇ ਬੰਦੇ ਦੇ ਲੋਕੇਸ਼ਨ ਕਲੀਅਰ ਕਰਨ ਵਾਸਤੇ ਉਹਦੇ ਜਿਹੜੀ ਉਹ ਬੇੜੀ ਆ ਉਹ ਪਾਈ ਜਾਵੇ, ਤਾਂ ਮਤਲਬ ਇਹ ਬਹੁਤ ਵਧੀਆ ਫੈਸਲਾ ਹੈ।
ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ ਕਿ ਅਮਰੀਕਾ ਦੇ ਵਿੱਚ ਐਵੇਂ ਹੀ ਹੋ ਰਿਹਾ। ਤੇ ਕੱਲ ਇੱਕ ਨੌਜਵਾਨ ਹੈ ਫਿਰੋਜ਼ ਫਿਰੋਜ਼ਪੁਰ ਦਾ, ਉਹ ਵਾਪਸ ਆਇਆ, ਉਹ ਇੱਕ ਮਹੀਨਾ ਯਾਨੀ ਕਿ ਉੱਥੇ ਪਾਕਿਸਤਾਨੀ ਡੌਂਕੀ ਨੇ ਉਹਨੂੰ ਆਪਣੇ ਕਬਜ਼ੇ ਵੀ ਰੱਖਿਆ, ਕੁੱਟਮਾਰ ਕੀਤੀ ਉਹਨੇ ਇੱਕ ਮਹੀਨਾ ਲਗਾਤਾਰ, ਤੇ ਉਹਦੇ ਘਰ ਤੋਂ ਪੈਸੇ ਦੀ ਮੰਗ ਕੀਤੀ ਗਈ, ਪਰ ਭਾਰਤ ਸਰਕਾਰ ਨੇ ਅਪੀਲ ਕੀਤੀ ਟਰੰਪ ਸਰਕਾਰ ਨੂੰ, ਤਾਂ ਇੰਨਾ ਫਾਇਦਾ ਰਿਹਾ ਕਿ ਉਹ ਟਰੇਸ ਹੋ ਗਏ ਬੰਦੇ। ਜਿਵੇਂ ਤੁਸੀਂ ਕਿਹਾ ਉਹ ਕੜਾ ਨਹੀਂ, ਉੱਥੇ ਨਾ ਹੱਥ ਦੇ ਵਿੱਚ ਡਾਕਟਰ ਸਾਹਿਬ ਇੱਕ ਉਹ ਚੈਨ ਜੀ ਪਾ ਦਿੰਦੇ ਆ ਚਾਂਦੀ ਦਾ, ਹਾਂਜੀ ਚਾਂਦੀ ਦਾ ਕੜਾ ਜਿਹਾ ਪਾ ਦਿੰਦੇ ਨੇ, ਜਿਸ ਕਰਕੇ ਉਹ ਨੌਜਵਾਨ ਬਚ ਗਿਆ, ਉਹ ਟਰੇਸ ਹੋ ਗਿਆ ਤੇ ਉਹ ਡੋਂਕੀ ਨੂੰ ਕਾਬੂ ਕਰ ਲਿਆ ਗਿਆ ਤੇ ਉਹ ਨੌਜਵਾਨ ਕੱਲ ਆਪਣੇ ਸ਼ਹਿਰ ਆਪਣੇ ਘਰ ਦੇ ਵਿੱਚ ਪਹੁੰਚ ਗਿਆ।
ਬਾਬਾ ਇੱਕੋ ਹੀ ਗੱਲ ਆ, ਉਹੀ ਉਹੀ ਚੀਜ਼ ਹੈ।
ਹਾਂਜੀ, ਦੇਖੋ ਜਿਹੜੇ ਨਾ ਇਹ ਕੋਈ ਲੌਂਗ ਟਾਈਮ ਵਾਲੇ ਕੈਦੀ ਹੁੰਦੇ ਨੇ, ਉਮਰ ਕੈਦ ਵਾਲੇ ਜਾਂ ਕੋਈ ਹੋਰ, ਮਤਲਬ ਜਦੋਂ ਲਾਸਟ ਥੋੜਾ ਟਾਈਮ ਰਹਿ ਜਾਂਦਾ ਹੈ ਉਦੋਂ ਉਹਨਾਂ ਦੇ ਉਹ ਕੜੇ ਪਾ ਕੇ ਕਈ ਵਾਰੀ ਉਹਨਾਂ ਤੋਂ ਬਾਹਰ ਦੇ ਕੰਮ ਵੀ ਲੈ ਲੈਂਦੇ ਨੇ। ਖੇਤੀਬਾੜੀ ਦਾ ਕੰਮ ਹੈ, ਕੋਈ ਫਸਲ ਹੈ, ਕੋਈ ਕਾਰਖਾਨਾ ਹੈ, ਮਤਲਬ ਆ ਜਾ ਸਕਦੇ ਹੁੰਦੇ ਨੇ, ਉਹਨਾਂ ਦੇ ਉਹ ਪਾ ਦਿੰਦੇ ਨੇ। ਉਹਦੇ ਨਾਲ ਜਿਹੜੀ ਲੋਕੇਸ਼ਨ ਹੈ ਉਹ ਉਹਨਾਂ ਦੀ ਰਹਿੰਦੀ ਹੈ, ਉਹ ਮਤਲਬ ਜੇ ਕਿਤੇ ਉਰਾਂ ਪਰਾਂ ਵੀ ਹੁੰਦਾ ਤਾਂ ਉਹਦਾ ਸਾਰਾ ਕੁਝ ਪਤਾ ਲੱਗਦਾ। ਇਸ ਕਰਕੇ ਮਤਲਬ ਜਿਹੜਾ ਇਹ ਸਿਸਟਮ ਹੈ ਇਹ ਜ਼ਰੂਰ ਚਾਹੀਦਾ, ਕੈਦੀ ਦੇ ਵੀ ਚਾਹੀਦਾ, ਮੁਲਾਜ਼ਮਾਂ ਦੇ ਵੀ ਚਾਹੀਦਾ, ਤਾਂ ਕਿ ਜਿਹੜੀ ਅਸਲੀ ਲੋਕੇਸ਼ਨ ਹੈ ਜਿਹੜੀ ਕਿਹਦੀ ਹੈ, ਤਾਂ ਕਿ ਝੂਠੀ ਗਵਾਹੀ ਵਾਲਾ ਜਿਹੜਾ ਸਿਸਟਮ ਹੈ ਉਹ ਖਤਮ ਹੋ ਜੇ।
ਹਾਂ, ਸਹੀ ਕਹਿ ਰਹੇ ਹੋ ਤੁਸੀਂ, ਕਿ ਉਹ ਦੇਖੋ ਅਕਸਰ ਰੋਜ਼ਾਨਾ ਖਬਰਾਂ ਆਉਂਦੀਆਂ ਵੀ ਫਲਾਣੀ ਜੇਲ੍ਹ 'ਚੋਂ ਇਹ ਨਸ਼ਾ ਫੜਿਆ ਗਿਆ, ਫਲਾਣੀ ਜੇਲ੍ਹ 'ਚੋਂ ਮੋਬਾਈਲ ਫੜੇ ਗਏ, ਫਲਾਣੀ ਜੇਲ੍ਹ 'ਚ ਐਵੇਂ ਹੋ ਗਿਆ, ਜਦ ਕਿ ਉੱਥੇ ਕੈਮਰੇ ਵੀ ਲੱਗੇ ਹੁੰਦੇ ਨੇ, ਸੀਸੀਟੀਵੀ। ਅੰਦਰ ਜਾਣਾ, ਸੂਈ ਲੰਘਾਉਣਾ ਬੜੀ ਔਖੀ ਚੀਜ਼ ਹੁੰਦੀ ਹੈ ਜੇਲ੍ਹ ਦੇ ਵਿੱਚ, ਤਾਂ ਹੈਰਾਨਗੀ ਹੈ ਕੈਮਰੇ ਪਹੁੰਚ ਜਾਂਦੇ ਆ, ਨਸ਼ਾ ਪਹੁੰਚ ਜਾਂਦਾ ਹੈ। ਸਹੀ ਸਹੀ ਕਹਿ ਰਹੇ ਹੋ, ਜੇਕਰ ਐਵੇਂ ਦੀ ਨੈਟਵਰਕਿੰਗ ਉੱਥੇ ਹੋਵੇ ਤਾਂ ਸਾਡੇ ਜੇਲ੍ਹਾਂ ਵਿੱਚ ਨਸ਼ਾ ਪਹੁੰਚੇ ਹੀ ਨਾ, ਸਾਡੇ ਜਿਹੜੇ ਕੈਦੀ ਆ, ਹਵਾਲਾਤੀ ਨੇ, ਉਹਨਾਂ ਦੀਆਂ ਜਿਹੜੀਆਂ ਆਪਸੀ ਅੰਦਰ ਰੰਜਿਸ਼ਾਂ ਉਹ ਨਾ ਹੋਣ।
ਹਾਂਜੀ, ਫਿਰ ਮਤਲਬ ਇਹ ਤਾਂ ਟੈਕਨੀਕ ਦਿਨੋਂ ਦਿਨ ਵੱਧ ਰਹੀ ਹੈ, ਮਤਲਬ ਜਿਹੜੀਆਂ ਮਾਡਰਨ ਤਕਨੀਕਾਂ ਨੇ ਗੌਰਮੈਂਟ ਨੂੰ ਇਹਦਾ ਲਾਹਾ ਲੈਣਾ ਚਾਹੀਦਾ ਤੇ ਜਿਹੜਾ ਝੂਠਾ ਸਿਸਟਮ ਹੈ ਇਹ ਖਤਮ ਹੋ ਸਕਦਾ, ਜਿਹਦੇ ਨਾਲ ਮਤਲਬ ਲੋਕਾਂ ਨੂੰ ਗਲਤ ਪਰਚਿਆਂ ਤੋਂ, ਗਲਤ ਸਜ਼ਾਵਾਂ ਤੋਂ ਜਿਹੜੀ ਰਾਹਤ ਹੈ ਉਹ ਮਿਲ ਸਕਦੀ ਹੈ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਜਿਹੜਾ ਫੈਸਲਾ ਸੀਬੀਆਈ ਕੋਰਟ ਨੇ ਕੀਤਾ, ਜੇਕਰ ਹਾਈ ਕੋਰਟ ਉੱਥੇ ਸਟੇ ਨਾ ਕਰਦਾ, ਉੱਥੇ ਹੀ ਫੈਸਲਾ ਜਲਦੀ ਹੋ ਜਾਂਦਾ, ਤਾਂ ਇਹ ਪਰਿਵਾਰ ਨੂੰ ਜਲਦੀ ਇਨਸਾਫ ਮਿਲ ਸਕਦਾ ਸੀ?
ਹਾਂਜੀ, ਦੇਖੋ ਇਹ ਕੋਈ ਇੱਕ ਸੱਤਰ ਦੇ ਲਗਭਗ ਕੇਸ ਨੇ ਜਿਹੜੇ ਮਤਲਬ ਅੰਤਮ ਸ਼ੋਹਾਂ ਚ ਨੇ, ਕਾਫੀ ਨਿਬੜ ਗਏ, ਕਾਫੀ ਨਿਬੜਨ ਵਾਲੇ ਨੇ। ਇਹ ਤੇ ਮਤਲਬ ਕੋਰਟਾਂ ਨੇ ਜਿਹੜੀਆਂ ਬਹੁਤ ਮਤਲਬ ਜਲਦੀ ਤੋਂ ਜਲਦੀ ਨਾ ਕਰ ਰਹੇ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਉਹ ਟਰੈਕ ਕੋਰਟਾਂ ਜਿਹੀਆਂ ਹੁੰਦੀਆਂ ਨੇ, ਉਹ ਉਸ ਤਰੀਕੇ ਦਾ ਫਾਸਟ ਟਰੈਕ ਕੋਰਟ ਹੁੰਦੀ ਹੈ, ਇਸ ਤਰ੍ਹਾਂ ਫੈਸਲੇ ਕਰ ਰਹੀਆਂ ਨੇ। ਜੇ ਵੀ ਮਤਲਬ ਇਸ ਤਰ੍ਹਾਂ ਦੇ ਫੈਸਲੇ ਹੋਣਗੇ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਐਨਕਾਊਂਟਰਵਾਦ, ਝੂਠੇ ਪੁਲਿਸ ਮੁਕਾਬਲੇ, ਝੂਠੇ ਪਰਚੇ ਨੇ, ਇਸ ਨੂੰ ਨੱਥ ਪੈ ਜੇ ਤੇ ਲੋਕ ਮਤਲਬ ਆਪਦੀ ਜਿਹੜੀ ਸੁਖਾਲੀ ਜ਼ਿੰਦਗੀ ਹੈ ਉਹ ਬਤੀਤ ਕਰਨ।
ਹਾਂ, ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਹੋ, ਅਸੀਂ ਇਹ ਨਹੀਂ ਕਹਿੰਦੇ ਵੀ ਸਾਰਾ ਪੁਲਿਸ ਡਿਪਾਰਟਮੈਂਟ ਗੰਦਾ ਹੈ, ਪਰ ਜਿਵੇਂ ਇਹ ਐਨਕਾਊਂਟਰ ਤੁਸੀਂ ਦੱਸਿਆ ਵੀ ਤਰਾਨਵੇਂ ਦਾ ਐਨਕਾਊਂਟਰ ਸੀਗਾ, ਪਤਾ ਨਹੀਂ ਅਜੇ ਕਿੰਨੇ ਐਨਕਾਊਂਟਰ ਹੋਣਗੇ। ਇਹ ਇਹ ਹੈ ਕਿ ਜਿਹੜਾ ਕੱਲ ਸੀਬੀਆਈ ਕੋਰਟ ਨੇ ਫੈਸਲਾ ਲਿੱਤਾ ਹੈ ਜਦੋਂ ਵੀ, ਤਾਂ ਇਹ ਫੈਸਲੇ ਨਾਲ ਕਈ ਜਿਹੜੇ ਫੇਕ ਐਨਕਾਊਂਟਰ ਨੇ ਉਹ ਲੋਕਾਂ ਨੂੰ, ਉਹ ਘਰਦਿਆਂ ਨੂੰ ਆਸ ਬੱਝੀ ਹੋਏਗੀ ਵੀ ਸਾਨੂੰ ਵੀ ਸ਼ਾਇਦ ਹੁਣ ਇਨਸਾਫ ਮਿਲੇਗਾ।
ਹਾਂਜੀ, ਦੇਖੋ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਫੈਸਲਾ ਹੁੰਦਾ, ਜਿਹੜਾ ਉਸ ਤਰ੍ਹਾਂ ਦੇ ਪੀੜਤ ਹੁੰਦਾ, ਉਹਦੇ ਮਨ ਦੇ ਵਿੱਚ ਥੋੜੀ ਜਿਹੀ ਆਸ ਦੀ ਕਿਰਨ ਤਾਂ ਜਾਗਦੀ ਹੈ। ਇਸ ਕਰਕੇ ਮਤਲਬ ਇਹ ਹੈ ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਕੇਸ ਨੇ ਇਹਨਾਂ ਦੇ ਵਿੱਚ ਇਹਨਾਂ ਨੂੰ ਪ੍ਰੂਫ ਕਰਨਾ ਬਹੁਤ ਔਖਾ ਹੁੰਦਾ, ਕਿਉਂਕਿ ਇਹਨਾਂ ਦਾ ਸਾਰਾ ਸਿਸਟਮ ਹੈ ਜਿਹੜਾ ਉਹ ਮਨੋਘੜਤ ਹੁੰਦਾ। ਇੱਕ ਫੜ ਕੇ ਮਾਰਿਆ ਹੁੰਦਾ, ਮਤਲਬ ਉਹ ਹਥਿਆਰਾਂ ਦੀ ਬਰਾਮਦਗੀ ਲੈਣ ਗਏ ਜੀ, ਉਹ ਭੱਜ ਗਿਆ ਜੀ, ਉਹਨੇ ਮਤਲਬ ਇਹ ਉਸੇ ਤਰ੍ਹਾਂ ਦੀਆਂ ਕਹਾਣੀਆਂ ਨੇ ਜਿਹੜੀਆਂ ਇਹ ਅੱਜ ਵੀ ਚੱਲੀ ਜਾਂਦੀਆਂ ਨੇ। ਇਹ ਕਹਾਣੀਆਂ ਤੋਂ ਪੰਜਾਬ ਨੂੰ ਨਿਜਾਤ ਮਿਲਣੀ ਚਾਹੀਦੀ ਹੈ ਤੇ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਲੋਕਾਂ ਵਾਸਤੇ ਸੁੱਖ ਸ਼ਾਂਤੀ ਭਰਿਆ ਤੇ ਮਤਲਬ ਅਮਨ ਪਸੰਦ ਸਮਾਂ ਜਿਹੜਾ ਉਹ ਗੁਜ਼ਾਰਿਆ ਜਾਵੇ।
ਡਾਕਟਰ ਸਾਹਿਬ, ਮੈਂ ਇਹੀ ਗੱਲ ਹਰ ਵਾਰ ਕਹਿੰਦਾ ਤੇ ਅੱਜ ਵੀ ਰਿਪੀਟ ਕਰਨਾ ਚਾਹੁੰਦਾ ਕਿ ਸਰਕਾਰ ਨੂੰ ਅਜਿਹੇ ਕਾਨੂੰਨ ਬਣਾਉਣੇ ਚਾਹੀਦੇ ਹੈ, ਜਦੋਂ ਵੀ ਕੋਈ ਪੁਲਿਸ ਪਾਰਟੀ ਕਿਤੇ ਰੇਡ ਕਰਨ ਜਾਂਦੀ ਹੈ, ਚਾਹੇ ਕੋਈ ਨਸ਼ਾ ਤਸਕਰ ਫੜ ਜਾਂਦੀ ਹੈ, ਚਾਹੇ ਕਿੱਥੇ ਵੀ ਕੋਈ ਬੰਦਾ ਫੜ ਜਾਂਦੀ ਹੈ, ਤਾਂ ਉੱਥੇ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ ਤਾਂ ਕਿ ਸੱਚ ਸਾਹਮਣੇ ਆ ਸਕੇ, ਝੂਠਾ ਕੋਈ ਝੂਠ ਦਾ ਸਹਾਰਾ ਨਾ ਲੈ ਸਕੇ ਪੁਲਿਸ ਵੀ।
ਹਾਂਜੀ, ਦੇਖੋ ਚਾਹੀਦਾ ਸਾਰਾ, ਦੇਖੋ ਸਰਕਾਰ ਜਿਹੜੀ ਹੁੰਦੀ ਹੈ ਜਾਂ ਮਾਨਯੋਗ ਕੋਰਟਾਂ ਹੁੰਦੀਆਂ ਨੇ, ਇੱਕ ਆਪਣੇ ਮਾਂ ਪਿਓ ਦਾ ਰੋਲ ਹੁੰਦੀ ਹੈ ਪਬਲਿਕ ਵਾਸਤੇ। ਇਹਦੇ ਵਿੱਚ ਜਿਹੜੀ ਬੇਇਨਸਾਫੀ ਹੈ ਉਹ ਨਹੀਂ ਹੋਣੀ ਚਾਹੀਦੀ ਤੇ ਦੁੱਧ ਦਾ ਦੁੱਧ ਦਾ ਜਿਹੜਾ ਪਾਣੀ ਦਾ ਪਾਣੀ ਉਹ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਮਾਨਯੋਗ ਕੋਰਟਾਂ ਇਹ ਕੋਸ਼ਿਸ਼ ਵੀ ਕਰਦੀਆਂ ਨੇ, ਗੱਲ ਕਰ ਠੀਕ ਹੈ, ਕਈ ਵਾਰੀ ਕੋਈ ਕੇਸ ਹੀ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਮਤਲਬ ਸਿਆਸੀ ਪਹੁੰਚ ਵਾਲੇ ਹੁੰਦੇ ਨੇ, ਉਹ ਕੇਸ ਨੂੰ ਲਮਕਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਵੈਸੇ ਮਾਨਯੋਗ ਕੋਰਟਾਂ ਨੂੰ ਇਹਨਾਂ ਗੱਲਾਂ ਤੇ ਸੰਗਿਆਨ ਲੈ ਕੇ ਨਾ ਇਹਨਾਂ ਚੀਜ਼ਾਂ ਦੇ ਜਿਹੜੇ ਪੰਜਾਹ ਪੰਜਾਹ ਚਾਲੀ ਚਾਲੀ ਸਾਲ ਪੁਰਾਣੇ ਕੇਸ ਨੇ, ਇਹਨਾਂ ਦਾ ਨਿਪਟਾਰਾ ਕੀਤਾ ਜਾਣਾ ਚਾਹੀਦਾ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਮਿਲਣ ਤੇ ਜਿਹੜੇ ਪੀੜਤ ਹੁੰਦੇ ਨੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਇਹ ਸੀਬੀਆਈ ਕੋਰਟ ਤੇ ਪੂਰੀ ਅਪਡੇਟ ਦਿੱਤੀ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇੱਕ ਅਪਡੇਟ ਦਿੱਤੀ ਹੈ ਕਿ ਫਗਵਾੜਾ ਦੇ ਵਿੱਚ ਉੱਨੀ ਸੌ ਤਰਾਨਵੇਂ ਦੇ ਵਿੱਚ ਇੱਕ ਐਨਕਾਊਂਟਰ ਕੀਤਾ ਗਿਆ ਸੀ ਪੁਲਿਸ ਦੇ ਵੱਲੋਂ। ਉਹ ਕੇਸ ਕਾਫੀ ਦੇਰ ਲਮਕਿਆ, ਹਾਈ ਕੋਰਟ ਸਟੇ ਹੋ ਗਿਆ, ਜਿਸ ਤੋਂ ਬਾਅਦ ਸੀਬੀਆਈ ਦੇ ਕੋਰਟ ਦੇ ਕੋਲੇ ਕੇਸ ਪਹੁੰਚਿਆ ਤਾਂ ਸੀਬੀਆਈ ਕੋਰਟ ਨੇ ਇਸ ਦੇ ਵਿੱਚ ਤਿੰਨ ਆਰੋਪੀਆਂ ਨੂੰ ਅੱਠ ਅੱਠ ਦਾ ਸਜ਼ਾ ਤੇ ਪੰਜਾਹ ਹਜ਼ਾਰ ਜੁਰਮਾਨਾ ਕਰਤਾ ਹੈ। ਦੋ ਉੱਚ ਬਰੀ ਹੋਏ ਨੇ ਜਿਹੜੇ ਕਿ ਹੁਣ ਏਐਸਏ ਰੈਂਕ ਤੇ ਨੇ। ਪਰ ਹਾਂ, ਜਿਹੜਾ ਉਹਨਾਂ ਦੇ ਪਰਿਵਾਰ ਦਾ ਬਿਆਨ ਆਏ ਨੇ ਕਿ ਹੁਣ ਪਰਿਵਾਰਾਂ ਨੂੰ ਬਹੁਤ ਖੁਸ਼ੀ ਮਿਲੀ ਹੈ, ਖਾਸ ਕਰ ਜਿਹੜੇ ਉਹ ਨੌਜਵਾਨ ਮਾਰੇ ਗਏ ਸੀ, ਦੋ ਨੌਜਵਾਨਾਂ ਦਾ ਐਨਕਾਊਂਟਰ ਕੀਤਾ ਗਿਆ ਸੀ, ਉਹਨਾਂ ਦੇ ਦੋਨੋਂ ਭਰਾ ਸੀ, ਉਹਨਾਂ ਦੇ ਜਿਹੜੇ ਫਾਦਰ ਸਾਹਿਬ ਹੈ ਤੇ ਉਹਨਾਂ ਦੇ ਜਿਹੜੇ ਦਾਦਾ ਜੀ ਹੈ, ਉਹ ਕੱਲ੍ਹ ਥੋੜ੍ਹਾ ਖੁਸ਼ੀ ਦਿਖਾਈ ਦਿੱਤੇ, ਕਹਿੰਦੇ ਇਨਸਾਫ ਮਿਲਿਆ, ਦੇਰ ਆਏ ਦਰੁਸਤ ਆਏ। ਚਲੋ ਐਦਾਂ ਹੋਣ ਨਾਲ ਕੀ ਹੋਏਗਾ ਕਿ ਜਿਹੜੇ ਹੋਰ ਐਦਾਂ ਦੇ ਫਰਜ਼ੀ ਐਨਕਾਊਂਟਰ ਨੇ, ਝੂਠੇ ਪਰਚੇ ਨੇ, ਜਿਹੜੇ ਪਰਿਵਾਰ ਇਨਸਾਫ ਨੂੰ ਉਡੀਕ ਰਹੇ ਨੇ, ਉਹਨਾਂ ਨੂੰ ਵੀ ਇੱਕ ਖੁਸ਼ੀ ਦੀ ਲਹਿਰ ਉਹਨਾਂ ਦੇ ਦਿਮਾਗ 'ਚ ਜਾਗੀ ਹੋਏਗੀ ਵੀ ਸਾਨੂੰ ਵੀ ਹੁਣ ਇਨਸਾਫ ਮਿਲ ਸਕਦਾ। ਸੋ ਦੋਸਤੋ, ਤੁਹਾਡਾ ਸਾਡੇ ਇਸ ਮੁੱਦੇ ਬਾਰੇ ਕੀ ਕਹਿਣਾ ਸਾਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਤੁਹਾਡੇ ਜਿਹੜੇ ਕਮੈਂਟ ਹੁੰਦੇ ਆ ਨਾ, ਉਹ ਅਜਿਹੀਆਂ ਸਰਕਾਰਾਂ ਤੇ ਅਜਿਹੇ ਅਫਸਰ ਜਿਹੜੇ ਸੁੱਤੇ ਐ, ਗੂੰਗੇ ਬੋਲੇ ਬਣੇ ਹੋਏ ਐ, ਉਹਨਾਂ ਦੇ ਅੱਖਾਂ ਤੇ ਕੰਨ ਖੋਲ੍ਹਣ ਵਿੱਚ ਤੁਹਾਡੇ ਕਮੈਂਟ ਫਾਇਦਾ ਕਰਦੇ ਨੇ। ਸੋ ਦੋਸਤੋ, ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ ਤੇ ਮੈਂ ਤੁਹਾਡੇ ਨਾਲ ਜੁੜਾਂਗਾ ਹੋਰ ਕੋਈ ਜਲਦੀ ਲਾਈਵ ਦਾ ਪ੍ਰੋਗਰਾਮ ਲੈ ਕੇ। ਤੁਸੀਂ ਉੱਤਾ ਦੇਖਦੇ ਰਹੋ aone punjabi tv.